ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਕੀ ਕਹਿਣਾ ਚਾਹੋਗੇ?
ਲੱਖ ਲੱਖ ਮੁਬਾਰਕਾਂ ਵਾਂ ਮੇਰੇ ਸਿਆਲੀ ਸ਼ਾਹ ਸਰਕਾਰ ਨੂੰ, ਜਿਨ੍ਹਾਂ ਦੇ ਦਰਬਾਰ ਤੇ ਉਹਨਾਂ ਦੇ ਨਾਂ ਦਾ ਮੇਲਾ ਹੋ ਰਿਹਾ।
ਹਾਂਜੀ।
ਤੇ ਦੇਖੋ ਕਿੰਨੀ ਵਧੀਆ ਮਹਿਫਲ ਲੱਗੀ ਹੋਈ ਹੈ ਬਾਬਾ ਜੀ ਦੀ। ਇਹ 11ਵਾਂ ਮੇਲਾ ਹੈ ਜੀ, ਸਾਲਾਨਾ ਮੇਲਾ ਇਹਦਾ।
ਅੱਛਾ, ਗੱਲ ਕਰੀਏ ਸੰਗਤਾਂ ਦੀ, ਸੰਗਤਾਂ ਬੜੀ ਬੜੀ ਦੂਰੋਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਹੈ? ਗਰਮੀ ਦਾ ਮੌਸਮ ਵੀ ਬਹੁਤ ਹੈ।
ਉਹਨਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਜੀ। ਛਬੀਲ ਦਾ ਪ੍ਰਬੰਧ ਕੱਲ੍ਹ ਹੋਊਗਾ, ਕੋਲਡ ਡਰਿੰਕ ਵਰਤਾਈ ਜਾਊਗੀ ਤੇ ਕੂਲਰ ਵਗੈਰਾ ਪ੍ਰੋਵਾਈਡ ਕਰਾਏ ਜਾਣਗੇ। ਜਿੱਥੇ ਦੇ ਬੱਚੇ ਵਾਲੇ ਆ, ਉਹਨਾਂ ਨੂੰ ਅਲੱਗ ਸਭ ਗੱਦੇ ਵਗੈਰਾ ਰੱਖੇ ਜਾਣਗੇ ਸੌਣ ਵਾਸਤੇ, ਰਾਤ ਰਹਿਣ ਦਾ ਪ੍ਰਬੰਧ ਹੈ ਜੀ।
ਅੱਛਾ ਜੀ, ਸੁਣਿਆ ਕਿ ਲਾਗੇ ਲਾਗੇ ਦੇ ਬਾਹਰੋਂ ਵੀ ਸੰਗਤਾਂ ਆ ਕੇ ਦਰਸ਼ਨ ਕਰਦੀਆਂ, ਕੀ ਕਹਿਣਾ ਚਾਹੋਗੇ?
ਬਾਹਰੋਂ ਜਿਹੜੀਆਂ ਸੰਗਤਾਂ ਆ ਕੇ ਮਸਤਕ ਹੁੰਦੀਆਂ ਸਭ ਬਾਬਾ ਜੀ ਦੇ ਦਰਬਾਰ ਤੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਵੀ ਕਰਦਾ ਹਾਂ। ਆਸਾਂ ਮੁਰਾਦਾਂ ਬਾਬਾ ਜੀ ਪੂਰੀਆਂ ਕਰਦੇ ਆ, ਫੇਰ ਹੀ ਕੋਈ ਦਰਬਾਰ ਦੇ ਉੱਤੇ ਫਾਇਦਾ ਕਰਨ ਵਾਸਤੇ ਆਉਂਦਾ ਹੈ।
ਮੇਲੇ ਵਿੱਚ ਐਨਆਰਆਈ ਭਰਾਵਾਂ ਦਾ ਕੀ
ਮੇਲੇ 'ਚ NRI ਮੇਰੇ ਵੀਰ ਜਿਹੜੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਮੈਂ ਦਿਲੋਂ ਰਿਣੀ ਆ ਉਹਨਾਂ ਬੰਦਿਆਂ ਦਾ, ਜਿਹੜੇ ਮੇਰੇ ਵੀਰ ਕੱਲ੍ਹ ਕਬੱਡੀ ਦੇ ਮੈਚ ਹੋਣੇ ਆ, ਉਹਨਾਂ ਵਾਸਤੇ ਵੀ ਉਹਨਾਂ ਨੇ ਮਾਇਆ ਸਾਨੂੰ ਪ੍ਰੋਵਾਈਡ ਕਰਾਈ ਆ। ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ NRI ਵੀਰਾਂ ਦਾ।
ਅੱਛਾ, ਗੱਲ ਕਰੀਏ ਅੱਜ ਕੱਲ੍ਹ ਦੇ ਛੋਟੇ ਬੱਚਿਆਂ ਦੀ, ਉਹ ਫੇਸਬੁੱਕ ਤੇ WhatsApp ਤੇ ਬਹੁਤ ਧਿਆਨ ਹੁੰਦਾ ਉਹਨਾਂ ਦਾ, ਉਹਨਾਂ ਨੂੰ ਆਪਣਾ ਕੀ ਸੰਦੇਸ਼?
ਮੈਂ ਕਹਿੰਦਾ ਵੀ ਦੇਖੋ, ਫੇਸਬੁੱਕ ਤੇ WhatsApp ਤੇ ਮੋਬਾਈਲ ਨਾਲੋਂ ਨਾ ਆਪਣਾ ਖੇਡਾਂ ਦੇ ਵਿੱਚ ਜ਼ਿਆਦਾ ਰੁਚੀ ਰੱਖਣ ਤੇ ਬੈਟਰ ਆ।
ਹਾਂਜੀ।
ਖੇਡਾਂ ਦੇ ਵਿੱਚ ਜ਼ਿਆਦਾ ਰੁਚੀ ਰੱਖਣਗੇ ਤੇ ਬਹੁਤ ਵਧੀਆ। ਨਸ਼ਿਆਂ ਤੋਂ ਦੂਰ ਰਹਿਣ ਬੱਚੇ। ਮਾਂ ਪਿਓ ਨੂੰ ਮੈਂ ਅਪੀਲ ਕਰਦਾ ਕਿ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਿਆ ਜਾਏ।
ਕੱਲ੍ਹ ਕਬੱਡੀ ਦਾ ਟੂਰਨਾਮੈਂਟ ਵੀ ਹੈ, ਉਹਦੇ ਰਾਹੀਂ ਵੀ ਤੁਹਾਡਾ ਮੈਸੇਜ ਜਾਏਗਾ ਨੌਜਵਾਨਾਂ ਨੂੰ।
ਬਿਲਕੁਲ ਜੀ, ਬਿਲਕੁਲ।
ਪਹਿਲਾ ਮੈਚ ਬੱਚਿਆਂ ਦਾ ਹੈ।
ਅੱਛਾ ਜੀ।
ਜੋ ਪਹਿਲਾ ਮੈਚ ਹੋਣਾ, ਉਹ ਛੋਟੇ ਬੱਚਿਆਂ ਦਾ ਹੋਣਾ।
ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਜੈ ਮਸਤਾਨੀ ਜੀ।
ਹਾਂਜੀ, ਸਭ ਤੋਂ ਪਹਿਲੇ ਮੇਲੇ ਦੀ ਤੁਹਾਨੂੰ ਬਹੁਤ ਬਹੁਤ ਵਧਾਈ। ਆਈਆਂ ਹੋਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਆਈਆਂ ਹੋਈਆਂ ਸੰਗਤਾਂ ਨੂੰ ਜੀ, ਸਾਰੀਆਂ ਸੰਗਤਾਂ ਨੂੰ ਮੇਲੇ ਦੀਆਂ ਬਹੁਤ ਜ਼ਿਆਦੀਆਂ ਵਧਾਈਆਂ ਜੀ, ਬਹੁਤ ਹੀ ਜ਼ਿਆਦੀਆਂ।
ਠੀਕ ਹੈ, ਕਿੰਨੇ ਸਾਲਾਂ ਤੋਂ ਮੇਲਾ ਚੱਲਿਆ ਆ ਰਿਹਾ ਬਾਬਾ ਜੀ, ਕੀ ਕੀ ਮੁਰਾਦਾਂ ਪੂਰੀਆਂ?
ਇਹ ਮੇਲਾ 11 ਸਾਲ ਤੋਂ ਚੱਲਦਾ ਆ ਰਿਹਾ ਜੀ, ਔਰ ਇਸ ਮੇਲੇ 'ਚ ਸਭ ਦੇ ਜੋ ਆਪਣੀ ਮਨੋਕਾਮਨਾ ਲੈ ਕੇ ਆਉਂਦਾ, ਪੂਰੀਆਂ ਹੁੰਦੀਆਂ ਹੈ ਜੀ।
ਤੁਸੀਂ ਸਾਡੇ ਚੈਨਲ ਰਾਹੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਜੀ ਨਸ਼ਿਆਂ ਨੂੰ ਛੱਡੋ, ਆਪਣਾ ਭਵਿੱਖ ਜਿਹੜਾ ਸੁਧਾਰੋ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਮਿਹਰਬਾਨੀ।
Thank you.
ਠੀਕ ਆ ਨਾ ਭਾਈ?
ਰੇਟਾ ਮਾਝਾ ਤੇ ਸਾਡੇ ਭਰਾ ਕਹਿੰਦੇ ਸੁਨੀਲ ਨਾਭਾ ਕਪੂਰਥਲਾ, ਵਿਜੇ ਸੋਤਾ ਜਲੰਧਰ, ਬੁੱਧੂ ਉੱਚਾ ਮਿਆਣੀ ਤੋਂ ਬਾਈ ਪੱਕੇ ਹੋਣਾ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਭਰਾਵਾਂ ਦਾ ਅੱਜ ਕਹਿੰਦੇ ਆ ਵੀ ਕਾਫਲਾ ਬਹੁਤ ਵੱਡਾ ਪਹੁੰਚਿਆ ਹੋਇਆ ਹੈ।
ਸਤਿਕਾਰਯੋਗ ਗੁਰੂ ਕੇ ਲਾਡਲੀਆਂ ਫੌਜਾਂ ਨੇ।
ਅਮਨ ਚਿੱਟੀ ਜੀ, ਇੱਕ ਵਾਰੀ ਗਰਾਊਂਡ ਦੇ ਵਿੱਚ ਆਉਣ ਮੇਰੀ ਬੇਨਤੀ ਹੈ। ਅਮਨ ਚਿੱਟੀ ਜੀ, ਆ ਮੁੰਡਿਆਂ ਦਾ 2000 ਦਿਓ ਜੀ।
ਉਧਰ ਨਾਲ ਹੀ ਮੈਂ ਧੰਨਵਾਦ ਕਰਦਾ, ਕਹਿ ਦਈਏ ਇੰਟਰਨੈਸ਼ਨਲ ਕਬੱਡੀ ਖਿਡਾਰੀ, ਆਪਣੇ ਸਮੇਂ ਦੇ ਸਾਬਕਾ ਕਬੱਡੀ ਖਿਡਾਰੀ, ਬਹੁਤ ਬਹੁਤ ਧੰਨਵਾਦ ਜੀ। ਉਧਰ ਨਾਲ ਹੀ ਖੁਸ਼ਖਬਰੀ ਦੀ ਗੱਲ ਹੈ, ਕਹਿ ਦਈਏ ਸਤੰਬਰ ਦੇ ਮਹੀਨੇ ਧੰਨ ਧੰਨ ਬਾਬਾ ਸਾਹਿਬ ਦਿੱਤਾ ਜੀ ਸਪੋਰਟਸ ਕਲੱਬ NRI ਭਰਾ ਤੇ ਗ੍ਰਾਮ ਪੰਚਾਇਤ ਵੱਲੋਂ ਪਿੰਡ ਪੱਡੇ ਬੇਟ ਜ਼ਿਲ੍ਹਾ ਕਪੂਰਥਲਾ 25ਵਾਂ ਕਬੱਡੀ ਕੱਪ ਤੇ ਵਾਲੀਬਾਲ ਟੂਰਨਾਮੈਂਟ।
ਇੰਗਲੈਂਡ ਤੋਂ ਤੇ ਸਾਡੇ ਭਰਾ ਗੁਰਵਿੰਦਰ ਹੋਣੀ।
ਅੱਜ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨ ਪੱਟਾ ਕਹਿੰਦੇ ਕੈਨੇਡਾ ਦੇ ਵਿੱਚੋਂ ਸਿੱਧੀਆਂ ਤਾਰਾਂ ਜੋੜਦਾ, ਮੰਗੀ ਦੇ ਜੱਫੇ ਵਿੱਚ ਵੀ ਤਕੜੇ ਤਿਆਰ ਹੈ।
ਮੈਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬਾਨ ਮੌਜੂਦਾ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਤਰਨਾ ਦਲ ਵਾਲੇ।
ਆਹ ਮੰਗੀ ਹੈ ਕਹਿੰਦੇ ਧਾਲੀਵਾਲ ਬੇਟ ਵਾਲਾ। ਆਓ ਬਾਲੋ ਮੰਗੀ ਸਿਆ ਕਮਾਲ ਕਰਵਾਉਂਦਾ ਕਰਵਾਉਂਦਾ ਲੀਡਰ ਨਾਲ ਚੰਨ ਵੀ ਦਲਜੀਤ ਪਾ ਕਬੱਡੀ ਨੌਜਵਾਨ ਆਹ ਦਲਜੀਤ ਦੀ ਕਬੱਡੀ ਮੈਦਾਨ ਦੇ ਵਿੱਚ ਉੱਧਰ ਸੇਖੋ ਖੜਾ, ਰੈਂਬੋ ਹੈ ਨਾਲ ਜੱਸਾ।
ਔਰ ਬੜੀ ਮਾਣ ਤੇ ਖੁਸ਼ੀ ਵਾਲੀ ਗੱਲ ਆ, ਦੇਖੋ ਅੱਜ ਕਪੂਰਥਲੇ ਦਾ ਇਲਾਕਾ ਵਾ, ਧਾਲੀਵਾਲ ਬੇਟ ਦੀ ਧਰਤੀ ਆ, ਬੜੇ ਧੂਮ-ਧਾਮ ਦੇ ਨਾਲ ਜਿਹੜਾ ਸਾਡੇ ਗਗਨਵੀਰ ਹੁਣੀ ਕਬੱਡੀ ਪਲੇਅਰ ਆ, ਉਹਨਾਂ ਦੇ ਪਲੇਅਰਾਂ ਦੇ ਸਹਿਯੋਗ ਨਾਲ ਬੜਾ ਵਧੀਆ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਬਾਬਾ ਮੇਜਰ ਸਿੰਘ ਜੀ ਸੋਢੀ ਤਰਨਾ ਦਲ ਵਾਲੇ ਉਹਨਾਂ ਦੀ ਵੀ ਹਾਜ਼ਰੀ ਹੋਈ ਆ ਤੇ 10 ਉਹਨਾਂ ਦੀਆਂ ਫੌਜਾਂ ਮਾਝੇ ਤੋਂ ਹੋਰ ਵੀ ਜੱਸਾ ਸਿੰਘ ਫੌਜਾਂ ਪਹੁੰਚੀਆਂ ਸਨ ਤੇ ਨਾਲ ਸਾਡੇ ਮੌਂਤੀ ਸੱਜਣ ਸਾਡੇ ਵਿਜੇ ਥਾਪਰ ਹੁਣੀ ਵੀਰ ਸਾਡੇ ਪਹੁੰਚੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹ ਸਾਰੇ ਵੀਰਾਂ ਦਾ ਸਹਿਯੋਗ ਆ ਤੇ ਸੌਰਵ ਪੱਤਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਸਾਨੂੰ ਮਾਣ ਤਾਣ ਬਖਸ਼ਦੇ ਆ।
ਹੁਣ ਚਾਰ 18 ਵਿੱਚ ਮੈਦਾਨ ਵਿੱਚ ਇਹ ਸੇਖੋ ਹੈ, ਇਹ ਸੇਖੋ ਹੈ, ਇਹ ਸੇਖੋ ਹੈ, ਇਹ ਸਰਾ ਹਰਿਆਣਾ, ਇਹ ਵੱਡੇ ਵੱਡਿਆਂ ਨੂੰ ਛੱਡ ਕੇ ਮੁੰਡਾ ਮੇਲਾ ਬਣਾਇਆ ਹੁੰਦਾ। ਇਹਨੂੰ ਸੇਖੋ ਕਹਿੰਦੇ ਆ। ਆ ਦੁਨੀਆ ਸਿਰਾ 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 ਹੋਣ ਵਾਲੀ ਗੱਲ ਹੈ। ਇਧਰ ਰੁਕਾ ਕਪੂਰ ਪਿੰਡ ਦਾ ਆ ਨੰਬਰ ਰੇਡਰ ਦਾ। ਅਗਲੀ ਕਬੱਡੀ ਸੋਨੂ ਦੇ ਬੋਲ ਦੇਖੋ।
ਲਓ ਕਹਿੰਦੇ 100 ਦੇ ਮਾਨ ਕਹਿੰਦੇ ਇੰਦਰਜੀਤ ਲਈ ਵੀ ਪੁੱਜ ਗਿਆ ਕਹਿੰਦੇ ਅਮਰੋਟ ਦੇ ਮੁਖੀ ਵੀਰ ਦਾ 100 ਦੇ ਵੱਡੇ ਮਾਨ ਕਹਿੰਦੇ ਇੰਦਰਜੀਤ ਲਈ ਵੀ ਪੁੱਜ ਗਏ, ਧੰਨਵਾਦ ਵਾਲੇ ਲਈ।
ਤੇ ਬਸ ਇਹੀ ਆ, ਨਸ਼ਿਆਂ ਤੋਂ ਬਚਣਾ ਚਾਹੀਦਾ ਵਾ ਆਉਣ ਵਾਲੀ ਪੀੜ੍ਹੀ ਨੂੰ। ਇਹ ਇੱਕ ਸੰਦੇਸ਼ ਆ, ਕਿਉਂਕਿ ਨਸ਼ਾ ਛੱਡੋ ਤੇ ਕੋਹੜ ਵੱਢੋ। ਮੈਂ ਫੇਰ ਇਹੀ ਆਖਰ ਚ ਅਪੀਲ ਕਰਦਾ ਵੀ ਵੱਧ ਚੜ ਕੇ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ ਤੇ ਬਾਕੀ ਆਪਾਂ ਨਸ਼ੇ ਨੂੰ ਕੰਟਰੋਲ ਕਰਨਾ ਤੇ ਗੇਮਾਂ ਲਾਉਣ ਦੀ ਜ਼ਰੂਰ ਆ।
ਲਓ ਸੋਨੂ ਦੀ ਕਬੱਡੀ ਫੇਰ ਮੈਦਾਨ ਦੇ ਵਿੱਚ ਪੁੱਜ ਗਈ ਆ। ਇਧਰ ਆਪਣੇ ਸੇਖੋਂ ਵੀ ਤਿਆਰ ਹੈ, ਰੈਂਬੋ ਵੀ ਤਿਆਰ ਹੈ। ਆਹ ਗੱਭਰੂ ਕਹਿੰਦੇ ਫੇਰ ਹੁਣ ਕਰਨ ਦੇ ਟਰਾਈ, ਪਰ ਇਧਰ ਕਹਿੰਦੇ ਆਹ ਕਬੱਡੀ ਨੂੰ ਕਹਿੰਦੇ ਸੇਖੋਂ ਨੇ ਟਰਾਈ ਕੀਤੀ ਹੈ, ਜੱਫਾ ਜਿਹੜਾ ਨਹੀਂ ਲੱਗ ਸਕਿਆ।
ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।